ਬੇਟੇ, ਸੈਟ। ਸਾਈਡ ਤੇ ਤੁਰਨਾ ਬੇਟੇ, ਇੱਕ ਸਾਈਡ ਦੇ ਵਿੱਚ। ਕੋਈ ਬੱਚਾ ਖੜਾ ਹੋਏਗਾ, ਉਹ ਤੁਹਾਨੂੰ ਬੈਂਡ ਦੇਗਾ।
ਉਧਰ ਕਹਿੰਦੇ ਪ੍ਰਬੰਧਕੀ ਕਮੇਟੀ ਨੂੰ ਕਹਿੰਦੇ ਵੱਡਾ ਸਹਿਯੋਗ ਰਿਹਾ ਮੈਡਮ ਪੂਜਾ ਲੂਥਰਾ ਜੀ ਦਾ।
ਆਜੋ ਬ੍ਰਦਰ, ਕਿੱਧਰ ਗਿਆ?
ਆਓ ਜੀ।
First, second, third.
Thank you ma'am, thank you sir.
ਤਬੀਅਤ ਠੀਕ ਨਾ ਹੋਣ ਦੇ ਬਾਵਜੂਦ ਵੀ ਬੱਚੇ ਨੇ ਬਹੁਤ ਵਧੀਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਿੰਡ ਰੂਪਨਗਰ, ਜ਼ਿਲ੍ਹਾ ਫਾਜ਼ਿਲਕਾ। ਆਪਾਂ ਇੱਕ ਨਸ਼ਾ ਵਿਰੁੱਧ ਮੈਰਾਥਨ ਰੱਖੀ ਹੈ, 5 ਕਿਲੋਮੀਟਰ ਕੁੜੀਆਂ ਦੀ ਅਤੇ 5 ਕਿਲੋਮੀਟਰ ਮੁੰਡਿਆਂ ਦੀ ਅਤੇ ਅੰਡਰ 17, ਅੰਡਰ 14 ਤੇ ਅੰਡਰ 11 ਸਪਾਟੇ ਹੋਣੇ ਹੈ ਤੇ ਮੁਹੱਬਤ ਐਥਲੀਟ ਵੀ ਪਹੁੰਚਣਾ ਸੀਗਾ, ਪਰ ਉਹ ਪਤਾ ਨਹੀਂ ਕੀ ਕਾਰਨ ਨਹੀਂ ਆ ਸਕਿਆ ਤੇ ਇੱਥੇ ਅਸੀਂ ਪੂਜਾ ਲੂਥਰਾ ਮੈਮ ਜੀ ਨੂੰ ਸੱਦੇ ਹੈ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ।
ਪੂਜਾ ਲੂਥਰਾ ਜੀ, ਜਿਹੜੇ ਕਿ ਇੱਕ ਸਮਾਜ ਸੇਵੀ ਯੰਗ ਲੇਡੀ ਜਿਹਨੂੰ ਕਹਿ ਸਕਦੇ ਆ, ਜਿਹੜੀ ਸਾਡੇ ਸਾਹਮਣੇ ਉੱਭਰ ਕੇ ਸਾਹਮਣੇ ਆਉਂਦੀ ਹੈ। ਕਿਤੇ ਵੀ ਦੇਖਦੇ ਆ ਇਹਨਾਂ ਦਾ, ਅੱਜ ਤੋਂ 10 ਦਿਨ ਪਹਿਲਾਂ ਦੇਖਿਆ ਜੀ ਤਾਂ ਹੜ੍ਹ ਪੀੜਤ ਜਿਹੜੀ ਦੀ ਮਾਰ ਦੇ ਵਿੱਚ ਪੂਰਾ ਪੰਜਾਬ ਨੇ ਝੱਲੀ ਹੈ, ਉਹਦੇ ਵਿੱਚ ਸਭ ਤੋਂ ਅੱਗੇ ਮੈਡਮ ਸੀਗੇ। ਵੀ ਹੁਣ ਵੀ ਕਿਤੇ ਵੀ ਜੇ ਕੋਈ ਬੁਲਾਉਂਦਾ ਇਹਨਾਂ ਮੈਡਮ ਨੂੰ ਤੇ ਇਹ ਸਾਡਾ ਬਹੁਤ ਹੀ ਜ਼ਿਆਦਾ ਸਾਥ ਦਿੰਦੇ ਨੇ। ਅਸੀਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਮੈਡਮ ਪੂਜਾ ਲੂਥਰਾ ਦਾ ਵੀ।
ਅਕਾਲ ਸਾਰੇ ਦਰਸ਼ਕਾਂ ਨੂੰ, ਸਾਰੇ ਖਿਡਾਰੀਆਂ ਨੂੰ। ਔਰ ਰੂਪਨਗਰ ਪਿੰਡ ਵਿੱਚ ਅੱਜ 5 ਕਿਲੋਮੀਟਰ ਬੁਆਏਜ਼ ਐਂਡ ਗਰਲਜ਼ ਜਿਹੜੀ ਮੈਰਾਥਨ ਹੋ ਰਹੀ ਹੈ, ਉਹਨਾਂ ਵਿੱਚ ਲੜਕੀਆਂ ਦੀ ਹੋਈ ਰੇਸ, ਜਿਹਦੇ ਵਿੱਚ ਬਕੈਨ ਵਾਲੀ ਦੀਆਂ ਲੜਕੀਆਂ ਹੈਗੀਆਂ, ਪ੍ਰੇਰਨਾ ਫਸਟ, ਸਿਮਰਨ ਸੈਕਿੰਡ ਬਕੈਨ ਵਾਲਾ ਔਰ ਰਵਿਕਾ ਥਰਡ ਬਕੈਨ ਵਾਲੀ ਦੀ ਲੜਕੀ ਹੈ। ਔਰ ਸਾਰੇ ਹੀ ਖਿਡਾਰੀ ਬਹੁਤ ਤਨੋਂ ਮਨੋਂ ਜਿਹੜੇ ਖੇਡ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ, ਆਪਣੇ ਨਸ਼ਿਆਂ ਤੋਂ ਬਚ ਰਹੇ ਨੇ, ਆਪਣੇ ਮਾਪਿਓ ਦਾ ਨਾਂ ਰੋਸ਼ਨ ਕਰ ਰਹੇ ਨੇ। ਔਰ ਸਪੈਸ਼ਲ ਧੰਨਵਾਦ ਮੈਮ ਪੂਜਾ ਲੂਥਰਾ ਦਾ, ਜੋ ਸਾਡੇ ਏਰੀਏ ਦੇ ਬਹੁਤ ਹੀ ਮਾਣਯੋਗ ਜਿਹੜੇ ਸਥਾਨਾਂ ਤੇ ਆਣ ਕੇ ਖਿਡਾਰੀਆਂ ਦਾ ਸਨਮਾਨ ਕਰਦੇ ਨੇ। ਟਰੈਕ ਸੂਟਾਂ, ਸਾਡੇ ਪਿੰਡ ਵਿੱਚ ਵੀ ਬਹੁਤ ਟਰੈਕ ਸੂਟ ਇਹਨਾਂ ਨੇ ਬਹੁਤ ਸਹਾਇਤਾ ਕੀਤੀ ਹੈ ਖਿਡਾਰੀਆਂ ਦੀ। ਬਹੁਤ ਵਧੀਆ ਗੱਲ ਹੈ ਇਹਨਾਂ ਦੀ, ਜਿਹੜੀ ਇੰਨੀ ਸਪੋਰਟ ਕਰਦੇ ਆ, ਆਪਣੇ ਏਰੀਆ ਫਾਜ਼ਿਲਕਾ ਨੂੰ ਚੱਕਦੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਔਰ ਬਹੁਤ ਧੰਨਵਾਦ ਇਹ ਸਪੈਸ਼ਲ ਪਿੰਡ ਦਾ, ਰੂਪਨਗਰ ਦਾ, ਜਿਨ੍ਹਾਂ ਨੇ ਬੱਚਿਆਂ ਦੇ ਲਈ ਜਿਹੜੀ ਰਨਿੰਗ ਰੱਖੀ ਹੈ ਔਰ ਟੂਰਨਾਮੈਂਟ ਕਬੱਡੀ ਦਾ ਵੀ ਕਰਾਉਂਦੇ, ਕ੍ਰਿਕਟ ਦਾ ਵੀ ਕਰਾਉਂਦੇ, ਬਹੁਤ ਵਧੀਆ ਗੱਲ ਹੈ ਇਹਨਾਂ ਲਈ। ਔਰ ਮੈਮ ਦੀ ਬਹੁਤ ਵਧੀਆ ਗੱਲ ਹੈਗੀ ਜਿਹੜੀ ਬੱਚਿਆਂ ਦੀ ਇੰਨੀ ਸਪੋਰਟ ਕਰਦੀ ਤੇ ਅੱਗੇ ਤੋਂ ਕਰਦੇ ਵੀ ਰਹਿਣ। ਔਰ ਮੇਰਾ ਨਾਮ ਹੈ ਹਰਪ੍ਰੀਤ, ਐਥਲੈਟਿਕਸ ਕੋਚ ਹਾਂ ਮੈਂ ਔਰ ਬੱਚਿਆਂ ਨੂੰ ਮੇਰੇ ਪਿੰਡ ਹੀ ਟ੍ਰੇਨ ਕਰਦਾ ਹੈਗਾ। ਕਬੱਡੀ ਹੋ ਗਈ, ਐਥਲੈਟਿਕਸ ਦੇ ਬੱਚੇ ਤਿਆਰ ਹੋਏ ਆ ਔਰ ਪੰਜਾਬ ਪੁਲਿਸ ਦੇ, ਜਿਵੇਂ BSF ਦੇ ਬੱਚੇ ਹੋ ਗਏ ਔਰ ਹੋਰ ਵੀ ਗੇਮਾਂ ਹੈਗੀਆਂ, ਵਾਲੀਬਾਲ ਗੇਮ ਹੈਗੀ ਹੈ, ਕ੍ਰਿਕਟ ਹੈਗੀ ਹੈ। ਕਾਫੀ ਉਤਸ਼ਾਹ ਬੱਚਿਆਂ ਦਾ ਇਹਨਾਂ ਵੱਲ ਔਰ ਦੌੜਦੇ ਰਹਿਣ, ਭੱਜਦੇ ਰਹਿਣ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਦੇ ਰਹਿਣ। ਧੰਨਵਾਦ ਜੀ।
ਹਾਂਜੀ, ਨਮਸਕਾਰ ਜੀ, ਮੈਂ ਪੂਜਾ ਲੂਥਰਾ ਸਚਦੇਵਾ, ਕਾਉਂਸਲਰ ਫਾਜ਼ਿਲਕਾ ਆਮ ਆਦਮੀ ਪਾਰਟੀ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ। ਅੱਜ ਪਿੰਡ ਰੂਪਨਗਰ ਬਾਰਿਕਾ ਪਹੁੰਚੇ ਹੋਏ ਹਾਂ, ਜਿੱਥੇ ਮੈਰਾਥਨ ਦਾ ਆਰਗੇਨਾਈਜ਼ ਕਰਵਾਇਆ ਗਿਆ ਹੈ ਔਰ ਮੈਂ ਸਾਰੇ ਹੀ ਰੂਪਨਗਰ ਪਿੰਡ ਦੀ ਕਮੇਟੀ ਦਾ, ਬਾਰਿਕਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਮੈਰਾਥਨ ਦੇ ਵਿੱਚ ਆਉਣ ਦਾ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦਾ ਮੌਕਾ ਦਿੱਤਾ। ਔਰ ਜ਼ਿਆਦਾ ਧੰਨਵਾਦ ਔਰ ਮੁਬਾਰਕ ਮੈਂ ਦੇਨੀ ਹਾਂ ਕੋਚ ਸਾਹਿਬ ਸੋਨ ਬੈਲੀਵਾਲ ਜੀ ਔਰ ਹਰਪ੍ਰੀਤ ਜੀ ਦਾ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਬੱਚੇ ਨੇ ਸਾਡੇ ਜਿਹੜੇ ਪੰਜਾਬ ਦਾ ਨਾਮ ਜਿਹੜਾ ਪੂਰੇ ਦੇਸ਼ ਦੇ ਵਿੱਚ ਰੋਸ਼ਨ ਜ਼ਰੂਰ ਕਰਨਗੇ। ਔਰ ਇਹੀ ਕਵਾਂਗੀ ਕਿ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਅੱਜ ਜਿਹੜੀ ਜਾਗਰੂਕਤਾ ਮੈਰਾਥਨ ਕੀਤੀ ਗਈ ਹੈ, ਉਹਦੇ ਵਾਸਤੇ ਜਿਹੜੇ ਬੱਚੇ ਨੇ ਇਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਪਾਰਟੀਸਪੇਟ ਕਰਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਔਰ ਇਹਨਾਂ ਬੱਚਿਆਂ ਵੱਲੋਂ, ਮੁੰਡੇ ਤੇ ਕੁੜੀਆਂ ਵੱਲੋਂ ਬੜੇ ਜੋਸ਼ ਨਾਲ ਇਸ ਮੈਰਾਥਨ 'ਚ ਪਾਰਟੀਸਪੇਟ ਕੀਤਾ ਗਿਆ ਹੈ। ਔਰ ਖੇਡਾਂ ਇੱਕ ਇਹੋ ਜਿਹਾ ਮਾਧਿਅਮ ਨੇ ਜੋ ਬੱਚਿਆਂ ਨੂੰ ਕਿਤੇ ਨਾ ਕਿਤੇ ਭੈੜੀ ਸੰਗਤ ਦੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਔਰ ਆਪਣੇ ਆਪ ਨੂੰ ਵਿਅਸਤ ਰੱਖਣ ਵਾਸਤੇ ਸਭ ਤੋਂ ਵੱਡੀ ਭੂਮਿਕਾ ਨਿਭਾਉਂਦੀਆਂ ਨੇ। ਸਵਸਥ ਰੱਖਣ ਦੇ ਨਾਲ ਨਾਲ ਸਟ੍ਰੈਸ ਤੇ ਤਣਾਅ ਨੂੰ ਦੂਰ ਕਰਨ ਦਾ ਵੀ ਇੱਕ ਬੜਾ ਵਧੀਆ ਜਿਹੜਾ ਜ਼ਰੀਆ ਨੇ। ਔਰ ਮੈਂ ਔਰ ਮੇਰੀ ਟੀਮ ਜਿਹੜੀ ਹੈ ਲਗਾਤਾਰ ਇਹਨਾਂ ਖੇਡਾਂ ਵਾਸਤੇ ਇਹਨਾਂ ਨੌਜਵਾਨ ਸਾਥੀਆਂ ਦੇ ਸਹਿਯੋਗ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਜਿੱਥੇ ਵੀ ਇਹਨਾਂ ਨੂੰ ਸਾਡੇ ਸਹਿਯੋਗ ਦੀ ਜ਼ਰੂਰਤ ਪਵੇਗੀ, ਮੈਂ ਔਰ ਮੇਰੀ ਟੀਮ ਜਿਹੜੀ ਹੈ ਵੱਧ ਚੜ੍ਹ ਕੇ ਇਹਨਾਂ ਦੇ ਸਹਿਯੋਗ ਵਾਸਤੇ ਤਿਆਰ ਰਵਾਂਗੇ। ਮੈਂ ਧੰਨਵਾਦ ਕਰਦੀ ਇੱਕ ਵਾਰ ਫਿਰ ਤੋਂ ਰੂਪਨਗਰ ਬਾਰਿਕਾ ਦੀ ਪੂਰੀ ਕਮੇਟੀ ਦਾ, ਕੋਚ ਸਾਹਿਬਾਨ ਦਾ ਔਰ ਆਪਣੀ ਟੀਮ ਦਾ। ਬਹੁਤ ਬਹੁਤ ਧੰਨਵਾਦ ਜੀ।